ਅਸਤੀਫਾ ਮਨਜ਼ੂਰ ਕਰ ਲਿਆ ਬਹੁਤ ਖੁਸ਼ੀ ਦੀ ਗੱਲ ਹੈ ਅਸਤੀਫਾ ਮਨਜ਼ੂਰ ਕਰਕੇ ਪੰਜਾਬ ਸਰਕਾਰ ਇਹ ਮਹਿਸੂਸ ਕਰਦੀ ਹੈ ਕਿ ਅਸੀਂ ਰਿਟਾਇਰਮੈਂਟ ਨਹੀਂ ਦਿੱਤੀ ਅਸੀਂ ਅਸਤੀਫਾ ਮਨਜ਼ੂਰ ਕਰ ਲਿਆ ਤੇ ਇਹਨਾਂ ਨੂੰ ਹੁਣ ਅਸੀਂ ਪੈਨਸ਼ਨ ਨਹੀਂ ਦੇਵਾਂਗੇ ਇਹਨਾਂ ਦੇ ਬਕਾਏ ਨਹੀਂ ਦੇਵਾਂਗੇ ਸੋ ਨਾ ਦੇਣ ਬਕਾਏ ਪੰਜਾਬ ਸਰਕਾਰ ਆਪ ਦਾ ਢਿੱਡ ਭਰ ਲੇ ਜੇ ਉਹਨਾਂ ਦਾ ਭਰਦਾ ਇਸ ਚੀਜ਼ ਨਾਲ ਮੈਂ ਇਲੈਕਸ਼ਨ ਲੜਨੇ ਸੀ ਇਲੈਕਸ਼ਨ ਲੜ ਰਹੀ ਹਾਂ ਇੱਕ ਲੇਡੀ ਉਮੀਦਵਾਰ ਨੂੰ ਇਸ ਤਰ੍ਹਾਂ ਇਲੈਕਸ਼ਨ ਲੜਨ ਤੋਂ ਰੋਕਣਾ ਬਹੁਤ ਮਾੜੀ ਗੱਲ ਹੈ ਬਹੁਤ ਅਫਸੋਸ ਦੀ ਗੱਲ ਹੈ ਜਦੋਂ ਕਿ ਪਹਿਲਾਂ ਵੀ ਅਫੀਸਰ ਸਹਿਬਾਨ ਰਿਟਾਇਰਮੈਂਟ ਲੈ ਕੇ ਇਲੈਕਸ਼ਨ ਲੜਦੇ ਰਹੇ ਆ ਬਹੁਤ ਐਗਜ਼ਾਮਪਲ ਹੈ ਕੁਮਰ ਵਿਜੇ ਪ੍ਰਤਾਪਪੁਰਈ ਹੋਰ بڑے ਅਫੀਸਰਸ ਹੈ ਜਿਨ੍ਹਾਂ ਨੇ ਪਹਿਲਾਂ ਇਲੈਕਸ਼ਨਾਂ ਲੜੀਆਂ ਇੱਕ ਕੁਲਦੀਪ ਵੈਦ ਜੀ ਹੈ ਜਿਨ੍ਹਾਂ ਨੇ ਅਕਾਲੀ ਦਲ ਵੇਲੇ ਅਸਤੀਫਾ ਦੇ ਕੇ ਕਾਂਗਰਸ ਤੋਂ ਇਲੈਕਸ਼ਨ ਲੜੇ ਸੀ ਕੁਮਰ ਵਿਜੇ ਪ੍ਰਤਾਪਪੁਰਾ ਨੇ ਕਾਂਗਰਸ ਤੋਂ ਅਸਤੀਫਾ ਦੇ ਕੇ ਕਾਂਗਰਸ ਦੀ ਸਰਕਾਰ ਵੇਲੇ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜੇ ਸੀ ਸੋ ਇਹ ਆਮ ਜੀ ਗੱਲ ਹੁੰਦੀ ਸੀ ਪਰ ਇਹ ਇੱਕ ਨਵੀਂ ਗੱਲ ਹੈ ਕਿ ਇੱਕ ਲੇਡੀ ਉਮੀਦਵਾਰ ਨੂੰ ਇਸ ਤਰ੍ਹਾਂ ਰੋਕਣਾ ਪਰ ਮੈਂ ਬੀਜੇਪੀ ਦੀ ਟੀਮ ਚ ਸ਼ਾਮਲ ਹੋ ਚੁੱਕੀ ਆ ਤੇ ਮੇਰਾ ਸੁਪਨਾ ਹੈਗਾ ਕਿ 2047 ਤੱਕ ਜਿਹੜਾ ਵਿਕਸਿਤ ਭਾਰਤ ਅਸੀਂ ਬਣਾਉਣਾ ਹੈ ਮੈਂ ਉਹਦੇ ਵਿੱਚ ਕੰਮ ਕਰਨਾ ਚਾਹੁੰਦੀ ਆ ਤੇ ਸਾਨੂੰ ਹਲਕੇ ਦੇ ਲੋਕਾਂ ਦੀ ਬਹੁਤ ਵੱਡੀ ਸਪੋਰਟ ਮਿਲ ਰਹੀ ਹੈ ਸਾਰੇ ਸਾਡੇ ਭੈਣ ਭਰਾ ਆ ਹਮ ਹੁਮਾ ਕੇ ਸਾਡੇ ਕੋਲੇ ਆ ਰਹੇ ਆ ਮੇਰਾ ਸਾਥ ਦੇਣਗੇ ਮੈਨੂੰ ਸਪੋਰਟ ਕਰਨਗੇ ਉਹਨਾਂ ਦੀ ਸਪੋਰਟ ਦੇ ਸਿਰ ਤੇ ਹੀ ਮੈਂ ਖੜੀ ਆ ਇਸ ਕਰਕੇ ਮੈਂ ਐਡਾ ਵੱਡਾ ਹੌਸਲਾ ਕੀਤਾ ਤੇ ਹੁਣ ਮੇਰੀ ਜਿੱਤ ਤੋਂ ਘਬਰਾ ਕੇ ਮੈਨੂੰ ਸਰਕਾਰੇ ਡਿੱਕੇ ਲਾ ਰਹੀ ਸੀ ਅੱਜ ਸੁਣਿਆ ਸਾਰੇ ਡਿੱਕੇ ਦੂਰ ਹੋ ਗਏ ਹਾਲਾਂਕਿ ਮੈਨੂੰ ਚਿੱਠੀ ਕੋਈ ਨਹੀਂ ਮਿਲੀ